ਜੇ ਅੱਜ ਸ਼ੇਰ ਇਹ ਲਾਇਨ ਜੇ ਲੋਕ ਸਭਾ 'ਚ ਗੂੰਜੇਗਾ, ਠੀਕ ਹੈ, ਕਿਹਦੀ ਬਦੌਲਤ? ਪੰਜਾਬ ਦੀ ਜਨਤਾ ਦੀ ਬਦੌਲਤ, ਕਿਉਂਕਿ ਜਨਤਾ ਜਨਤਾ ਜਨਾਰਦਨ ਦੀ ਇੱਕੋ ਹੀ ਆਵਾਜ਼ ਹੈ ਇਸ ਟਾਈਮ ਕਿ ਲੋਕ ਸਭਾ ਚੋਣਾਂ ਦੇ ਵਿੱਚ Amit Arora ਇਲੈਕਸ਼ਨ ਲੜੇ। ਜਿਹੜੇ ਸਾਡੇ ਐਮਪੀ ਰਵਨੀਤ ਸਿੰਘ ਬਿੱਟੂ ਸਾਹਿਬ, ਠੀਕ ਹੈ ਜੀ, ਮਹੀਨਾ ਪਹਿਲਾਂ ਤੇ ਕਿਸੇ ਦੇ ਫੋਨ ਨਹੀਂ ਚੱਕਦੇ ਸੀਗੇ, ਪੰਜ ਸਾਲ ਕਿੱਥੇ ਨਜ਼ਰ ਤੇ ਆਏ ਨਹੀਂ, ਤੇ ਹੁਣ ਨਜ਼ਰ ਆਣਾ ਸ਼ੁਰੂ ਹੋ ਗਏ। ਮਤਲਬ ਵੋਟਾਂ ਲੈਣੀਆਂ ਤੇ ਬਾਅਦ ਚੋਂ ਨਜ਼ਰ ਆਣਾ ਬੰਦ ਹੋ ਜਾਣਾ, ਇਹ ਕੰਮ ਨੇ। ਪੰਜਾਬ ਦੇ ਤੇਰਾਂ ਐਮਪੀ ਹੋਣ ਤੇ ਪੰਜਾਬ ਦਾ ਕੋਈ ਕੰਮ ਨਹੀਂ ਹੋਇਆ। ਬੜੇ ਲੋਕਾਂ ਦਾ ਸੁਣਨ ਨੂੰ ਮਿਲਿਆ, ਫੋਨ ਆਇਆ, ਤੁਹਾਡੇ ਪੱਤਰਕਾਰ ਭਾਈਚਾਰੇ ਚੋਂ ਵੀ ਗੱਲਾਂ ਉੱਠੀਆਂ ਕਿ ਇਸ ਵਾਰੀ ਤੁਸੀਂ ਇਲੈਕਸ਼ਨ ਲੜੋ। ਮੈਂ ਕੀ ਗੱਲ ਕਹੀ ਹੈ ਕਿ ਮੇਰਾ ਕੋਈ ਸ਼ੌਂਕ ਨਹੀਂ ਹੈ।
ਅਮਿਤ ਜੀ, ਕਿਤੇ ਸੁਪਨਾ ਤਾਂ ਨਹੀਂ ਦੇਖਿਆ?
ਸੁਪਨਾ ਨਹੀਂ ਦੇਖਿਆ ਜੀ, ਇਹ ਹਕੀਕਤ ਹੈ।
ਅੱਜ ਕੀ ਕਹਿ ਰਹੇ ਹੋ? ਕਿਸਾਨ ਭਰਾ, ਕਿਸਾਨ ਭਰਾਵਾਂ ਦੇ ਕੰਮ ਨਹੀਂ ਹੋਏ। ਕਿਸਾਨੀ ਅੰਦੋਲਨ ਨੂੰ ਲੈ ਕੇ ਤੁਸੀਂ ਸੀ ਜਿਹੜੇ ਕਿ ਉਹਦਾ ਵਿਰੋਧ ਕਰਦੇ ਸੀ, ਕਿਸਾਨਾਂ ਨੂੰ ਮਾੜਾ ਕੌਣ ਬੋਲਦਾ ਸੀ? Amit Arora. ਅੱਜ ਕਿਸਾਨੀ ਭਰਾ ਯਾਦ ਆ ਗਏ?
ਅਬ ਕੀ ਬਾਰ Amit Arora. ਤੇ ਇਹ ਕਿੱਥੋਂ ਆਵਾਜ਼ ਨਿਕਲੀ ਹੈ, ਕਿੱਥੋਂ ਨਾ ਕਿੱਥੋਂ ਗੱਲ ਹੋਈ ਹੈ।
ਟਾਈਟਲ ਕਿਸੇ ਹੋਰ ਦਾ ਚੋਰੀ ਕਰ ਲਿਆ, ਨਾਮ ਆਪਣਾ ਫਿੱਟ ਕਰ ਲਿਆ।
ਮੇਰੀ ਗੱਲ ਸੁਣੋ, ਇਹ ਟਾਈਟਲ ਜਨਤਾ ਦੇਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live. ਸੋ ਅੱਜ ਗੱਲ ਕਰਨ ਜਾ ਰਹੇ ਹਾਂ ਜੀ Amit Arora ਦੇ ਨਾਲ। ਖਾਸ ਕਾਰਨ ਕੀ ਹੈ, ਖਾਸ ਰੀਜ਼ਨ ਕੀ, ਇਸ ਇੰਟਰਵਿਊ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ। ਬਾਕੀ ਦੇ ਨਾਲ ਜਿਹੜਾ ਕਿ ਬਿਆਨ ਦਿੰਦੇ ਨੇ ਤੇ ਜਦੋਂ ਵੀ ਬਿਆਨ ਦਿੰਦੇ ਨੇ ਉਹ ਵਿਵਾਦ ਬਣ ਜਾਂਦਾ। ਹਮੇਸ਼ਾ ਵਿਵਾਦਾਂ ਦੇ ਵਿੱਚ ਘਿਰੇ ਰਹਿਣ ਵਾਲੇ Amit Arora ਕੁਝ ਨਵਾਂ ਤਿਆਰ ਕਰ ਰਹੇ ਨੇ, ਕੁਝ ਨਵੀਆਂ ਤਿਆਰੀਆਂ ਦੇ ਵਿੱਚ ਲੱਗੇ ਹੋਏ ਨੇ। ਸੋ ਨਮਸਕਾਰ ਅਮਿਤ ਜੀ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ ਜੀ। ਸਾਰਿਆਂ ਨਾਲੋਂ ਪਹਿਲਾਂ ਤੇ ਮੈਂ ਜਿੰਨੀ ਵੀ ਪੰਜਾਬ ਦੀ ਜਨਤਾ ਬਹੁਤ ਹੀ ਜ਼ਿਆਦਾ ਨਿਰਾਸ਼ ਹੋਈ ਪਈ ਸੀ।
ਜੀ
ਪੰਜਾਬ ਦੀ ਜਨਤਾ ਨਿਰਾਸ਼ ਕਿਉਂ ਹੋਈ ਪਈ ਸੀ ਕਿ ਪਿਛਲੇ ਪੰਜ ਸਾਲ ਪੰਜਾਬ ਦੇ ਤੇਰਾਂ ਐਮਪੀ ਹੋਣ ਤੇ ਪੰਜਾਬ ਦਾ ਕੋਈ ਕੰਮ ਨਹੀਂ ਹੋਇਆ।
ਜੀ।
ਬੜੇ ਲੋਕਾਂ ਦਾ ਸੁਣਨ ਨੂੰ ਮਿਲਿਆ, ਫੋਨ ਆਇਆ, ਤੁਹਾਡੇ ਪੱਤਰਕਾਰ ਭਾਈਚਾਰੇ ਚੋਂ ਵੀ ਗੱਲਾਂ ਉੱਠੀਆਂ ਕਿ ਇਸ ਵਾਰੀ ਤੁਸੀਂ ਇਲੈਕਸ਼ਨ ਲੜੋ। ਮੈਂ ਕੀ ਗੱਲ ਕਹੀ ਹੈ ਕਿ ਮੇਰਾ ਕੋਈ ਸ਼ੌਂਕ ਨਹੀਂ ਹੈ।
ਅਮਿਤ ਜੀ, ਕਿਤੇ ਸੁਪਨਾ ਤਾਂ ਨਹੀਂ ਦੇਖਿਆ?
ਸੁਪਨਾ ਨਹੀਂ ਦੇਖਿਆ ਜੀ, ਇਹ ਹਕੀਕਤ ਹੈ, ਇਹ ਹਕੀਕਤ ਹੈ। ਤੁਸੀਂ
ਫੋਨ ਆ ਰਹੇ ਨੇ ਕਿ ਪੰਜਾਬ ਦਾ ਨਕਸ਼ਾ ਸੁਧਾਰੋ ਹੈ।
ਮੇਰੀ ਗੱਲ ਸੁਣੋ, ਇਹ ਹਕੀਕਤ ਹੈ। ਹਕੀਕਤ ਕਿਉਂ ਹੈਗੀ ਹੈ? ਕਿਉਂਕਿ ਤੁਸੀਂ ਪੰਜਾਬ ਦੇ ਕੰਮ ਜਿਹੜੇ ਕਿਹੜੇ ਦੇਖ ਲਏ ਵਧੀਆ ਕੰਮ ਹੋਏ ਨੇ। ਜਿਹੜੇ ਸਾਡੇ ਐਮਪੀ ਰਵਨੀਤ ਸਿੰਘ ਬਿੱਟੂ ਸਾਹਿਬ, ਠੀਕ ਹੈ ਜੀ, ਮਹੀਨਾ ਪਹਿਲਾਂ ਤੇ ਕਿਸੇ ਦੇ ਫੋਨ ਨਹੀਂ ਚੱਕਦੇ ਸੀਗੇ, ਪੰਜ ਸਾਲ ਕਿੱਥੇ ਨਜ਼ਰ ਤੇ ਆਏ ਨਹੀਂ, ਤੇ ਹੁਣ ਨਜ਼ਰ ਆਣਾ ਸ਼ੁਰੂ ਹੋ ਗਏ। ਮਤਲਬ ਵੋਟਾਂ ਲੈਣੀਆਂ ਤੇ ਬਾਅਦ ਚੋਂ ਨਜ਼ਰ ਆਣਾ ਬੰਦ ਹੋ ਜਾਣਾ, ਇਹ ਕੰਮ ਨੇ।
ਇਹ ਤਾਂ ਮੈਂ ਕਿਸੇ ਕੈਂਡੀਡੇਟ ਤੇ ਨਿਸ਼ਾਨਾ ਨਹੀਂ ਸਾਧਨ ਨੂੰ ਕਵਾਂਗੀ। ਵੈਸੇ ਤਾਂ ਮੈਂ ਗੱਲ ਕਰਦੀ ਹਾਂ, ਹਰੇਕ ਪੋਲੀਟੀਕਲ ਆਗੂ ਇਦਾਂ ਹੀ ਕਰਦਾ ਹੈ ਕਿ ਜਦੋਂ ਇਲੈਕਸ਼ਨਸ ਆਉਂਦੇ ਨੇ ਹਰੇਕ ਹਰੇਕ ਪੋਲੀਟੀਕਲ ਪਾਰਟੀ ਦਾ ਹੀ ਇਹ ਕੰਮ ਹੈ ਕਿ ਵੋਟਾਂ ਵੇਲੇ ਲੋਕਾਂ ਨੂੰ ਜਿਹੜਾ ਕਿ ਪਰਤਿਆ ਲੈਂਦੇ ਨੇ, ਪਿਆਰ ਦੇ ਨਾਲ ਵੋਟਾਂ ਲੈ ਲੈਂਦੇ ਨੇ ਤੇ ਬਾਅਦ ਦੇ ਵਿੱਚ ਉਹ ਗਾਇਬ ਹੋ ਜਾਂਦੇ ਨੇ।
ਮੈਨੂੰ ਵੀਹ ਸਾਲ ਹੋ ਗਏ ਹਿੰਦੂ ਰਾਜਨੀਤੀ ਕਰਦੇ ਜੀ, ਅੱਧੀ ਉਮਰ ਮੈਂ ਆਪਣੀ ਹਿੰਦੂ ਰਾਜਨੀਤੀ ਕੱਢਤੀ ਹੈ, ਪਰ ਮੇਰਾ ਨਾ ਕਦੀ ਸ਼ੌਂਕ ਨਹੀਂ ਸੀਗਾ।
ਜੀ।
ਅੱਜ ਮੇਰਾ ਸ਼ੌਂਕ ਕਿਉਂ ਬਣਿਆ? ਜਦੋਂ ਮੈਂ ਪੰਜਾਬ ਦੀ ਜਨਤਾ, ਜਦੋਂ ਮੈਨੂੰ ਮੈਸੇਜ ਆਣੇ ਸ਼ੁਰੂ ਹੋ ਗਏ, ਕਹਿਣ ਲੱਗ ਗਏ ਕਿ ਅਮਿਤ ਜੀ, ਇਸ ਵਾਰੀ ਤੁਹਾਡੀ ਲੋੜ ਹੈ। ਮੈਂ ਇਲੈਕਸ਼ਨ ਲੜਨ ਦਾ ਤਾਂ ਮੂਡ ਬਣਾਇਆ ਸੀਗਾ ਕਿਉਂਕਿ ਪੰਜਾਬ ਦੀ ਜਨਤਾ,
ਇੱਕ ਮਿੰਟ, ਮੈਂ ਮੈਂ ਹੱਸ ਲਵਾਂ, ਮੈਂ ਹੱਸ ਲਵਾਂ, ਮੈਂ ਹੱਸ ਲਵਾਂ, ਹੈ ਨਾ? ਮੈਨੂੰ ਕਿ ਕਹਿੰਦੇ ਨੇ ਕਿ ਪ- ਤੁਹਾਨੂੰ ਪਤਾ ਹੈ ਤੁਸੀਂ ਪੰਜਾਬ ਦੇ ਵਿੱਚ ਰਹਿ ਰਹੇ ਹੋ, ਕਿਸੇ ਹਿੰਦੂ ਰਾਜ ਦੇ ਵਿੱਚ ਨਹੀਂ ਰਹਿ ਰਹੇ।
ਮੇਰੀ ਗੱਲ ਸੁਣੋ ਜੀ, ਹਿੰਦੂ ਰਾਜ, ਪੰਜਾਬ ਰਾਜ, ਮੈਂ ਇਹ ਨਹੀਂ ਕਹਿ ਰਿਹਾ, ਸਾਰੇ ਭਾਈਚਾਰੇ ਅਸੀਂ ਬਹੁਤ ਖੁਸ਼ ਹਾਂ, ਸਾਡਾ ਏਕਾ ਕਿੰਨਾ
ਅੱਜ ਕਰ ਰਹੇ ਹੋ, ਅੱਜ ਕਰ ਰਹੇ ਹੋ ਤੁਸੀਂ ਭਾਈਚਾਰਕ ਸਾਂਝ ਦੀ ਗੱਲ, ਪਹਿਲੇ ਪਹਿਲੇ ਨਹੀਂ ਕਰਦੇ, ਪਹਿਲੇ ਕਦੇ ਨਹੀਂ ਕਰਦੇ। ਤੁਸੀਂ ਹੁਣੇ ਹੁਣੇ ਆਪਣੀ ਇੰਟਰਵਿਊ ਦੇ ਵਿੱਚ ਕਿਹਾ, ਪਹਿਲੇ ਤੁਸੀਂ ਕਿਹਾ ਕਿ ਮੈਂ ਹਿੰਦੂ ਹਿੰਦੂ ਰਾਜ ਰਾਜਨੀਤੀ ਕੀਤੀ ਆ, ਹੁਣੇ ਤੁਸੀਂ ਕਿਹਾ ਨਾ ਦੋ ਮਿੰਟ ਪਹਿਲਾਂ ਹੀ।
ਚੀਜ਼ ਦੱਸਣਾ ਚਾਹਨਾ, ਪਹਿਲਾਂ ਆਰਾਮ ਨਾਲ ਗੱਲ ਸੁਣੋ, ਗੁੱਸਾ ਨਾ ਕਰੋ, ਠੰਡੇ ਰਹੋ।
ਜੀ। ਜੀ। ਜੀ।
ਜੇ ਹੱਸਣਾ ਵੀ ਹੈ, ਧਿਆਨ ਨਾਲ ਹੱਸੋ, ਕਿਉਂਕਿ ਹਾਸਾ ਮੇਰਾ ਆਪਣਾ ਕਿਉਂ ਨਿਕਲਿਆ ਵਾ ਕਿ ਤੁਸੀਂ ਉਤੇਜਿਤ ਹੋ ਗਏ ਹੋ।
ਸਾਡਾ ਆਪ ਦਾ ਹਾਸਾ ਨਿਕਲ ਜਾਂਦਾ। ਜੀ।
ਕਿਉਂ ਪਤਾ ਨਹੀਂ ਜੇ ਜਾਂ ਤੁਸੀਂ ਮੈਨੂੰ ਵੋਟ ਨਹੀਂ ਪਾਣੀ ਹੋਣੀ, ਜਾਂ ਤੇ ਇਹ ਸੋਚ ਰਹੇ ਹੋ।
ਜੀ।
ਤੁਸੀਂ ਮੈਨੂੰ ਜਾ ਕੇ ਖੁਦ ਵੋਟ ਪਾਉਂਗੇ। ਕਿਉਂ ਪਾਉਂਗੇ? ਕਿਉਂਕਿ ਤੁਸੀਂ ਕੰਮ ਕਰਦੇ ਦੇਖੇ ਆ ਕਿ Amit Arora ਨੇ ਵੀਹ ਸਾਲ ਕਿੱਦਾਂ Ludhiana ਦੀ, ਪੰਜਾਬ ਦੀ ਸੇਵਾ ਕੀਤੀ ਹੈ, ਇਹ ਤੁਸੀਂ ਦੇਖੋਗੇ।
ਕਿੱਦਾਂ ਦੀ ਸੇਵਾ ਕੀਤੀ ਹੈ, ਕਿੱਦਾਂ ਦੀ ਸੇਵਾ ਕੀਤੀ ਹੈ, ਗਿਣਾ ਦਿਓ ਜ਼ਰਾ।
ਮੈਂ ਤੁਹਾਨੂੰ ਸਾਰੀ ਚੀਜ਼ਾਂ ਦੱਸਾਂਗਾ, ਹਰ ਚੀਜ਼ ਤੁਹਾਨੂੰ ਪੁਆਇੰਟ ਪੁਆਇੰਟ ਦੱਸਾਂਗਾ। ਪੰਜਾਬ ਦੀ ਜਨਤਾ ਨਾਲ ਵਿਤਕਰਾ ਕਿਉਂ? ਜੇ ਅੱਜ ਸ਼ੇਰ, ਇਹ ਲਾਇਨ ਜੇ ਲੋਕ ਸਭਾ 'ਚ ਗੂੰਜੇਗਾ, ਠੀਕ ਹੈ, ਕਿਹਦੀ ਬਦੌਲਤ? ਪੰਜਾਬ ਦੀ ਜਨਤਾ ਦੀ ਬਦੌਲਤ, ਕਿਉਂਕਿ ਜਨਤਾ ਜਨਤਾ ਜਨਾਰਦਨ ਦੀ ਇੱਕੋ ਹੀ ਆਵਾਜ਼ ਹੈ ਇਸ ਟਾਈਮ ਕਿ ਲੋਕ ਸਭਾ ਚੋਣਾਂ ਦੇ ਵਿੱਚ Amit Arora ਇਲੈਕਸ਼ਨ ਲੜੇ। ਤਾਂ ਕਿ
ਮੈਂ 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 ਡੇਟ ਪੁੱਛਣਾ ਚਾਹਾਂਗੀ, ਟਾਈਮ ਪੁੱਛਣਾ ਚਾਹਾਂਗੀ। ਨਹੀਂ ਨਹੀਂ ਅਮਿਤ ਜੀ, ਇੱਧਰ ਇੱਧਰ ਇੱਥੇ ਆਇਓ ਜ਼ਰਾ, ਇੱਧਰ ਆ ਕੇ ਮੈਂ ਗੌਰ ਦੇ ਨਾਲ ਇੱਕ ਵਾਰੀ ਕਹੂੰਗੀ, ਜ਼ਰੂਰ ਜ਼ਰੂਰ ਇੱਕ ਵਾਰੀ ਨਾ, ਦੋ ਮਿੰਟ ਸਰ, ਅੱਗੇ ਕੰਟੀਨਿਊ ਕਰਦੇ ਆ। ਡੇਟ, ਟਾਈਮ ਕਦੋਂ, ਰਾਤ ਨੂੰ ਕਿੰਨੇ ਕੁ ਵਜੇ ਆਇਆ ਸੀ ਉਹ ਸੁਪਨਾ ਜਦੋਂ ਕਿ ਲੋਕਾਂ ਨੇ ਆ ਕੇ ਤੁਹਾਨੂੰ ਕਿਹਾ ਕਿ ਅਸੀਂ ਤੁਹਾਨੂੰ ਐਜ਼ ਅ ਕੈਂਡੀਡੇਟ ਦੇਖਣਾ ਚਾਹੁੰਦੇ ਹਾਂ?
ਮੈਂ ਕਹਿੰਦਾ ਪ੍ਰਿਯੰਕਾ ਜੀ, ਇਸ ਚੀਜ਼ ਨੂੰ ਤੁਸੀਂ ਸੁਪਨੇ 'ਚ ਨਾ ਲਓ, ਨਾ ਤੁਸੀਂ ਸੁਪਨੇ ਦੀ ਗੱਲਾਂ ਕਰੋ, ਇਹ ਹਕੀਕਤ ਹੋਣੀ ਹੈ, ਇਹ ਹਕੀਕਤ ਹੋਣੀ ਹੈ। ਜਦੋਂ ਅਮਿਤ ਮੈਂਬਰ ਆਫ ਪਾਰਲੀਮੈਂਟ ਬਣ ਗਿਆ, ਇਹ ਜਨਤਾ ਜਨਾਰਦਨ ਨੇ ਬਣਾਉਣਾ, ਪੰਜਾਬ ਦੀ ਜਨਤਾ ਜਿਹੜੀ ਇਸ ਟਾਈਮ ਬਦਲਾਵ ਚਾਹੁੰਦੀ ਹੈ ਕਿ ਬਦਲਾਵ, ਸਾਡੇ ਪੰਜਾਬ ਦਾ ਸ਼ੇਰ, ਪੰਜਾਬ ਦਾ ਲਾਇਨ Amit Arora ਜਾ ਕੇ ਹਿੰਦੂ ਜੱਟ ਆਵਾਜ਼ ਚੱਕੇ ਲੋਕ ਸਭਾ 'ਚ, ਤਾਂ ਕਿ ਜਿਹੜੇ ਕਿਸਾਨ ਭਰਾਵਾਂ ਦੇ ਅੱਜ ਤੱਕ ਕੰਮ ਨਹੀਂ ਹੋਏ, ਕਿਸਾਨ ਭਰਾ ਮੇਰੇ ਦੇਖੋ ਕਿੰਨੀ ਦੇਰ
ਦੋ ਮਿੰਟ, ਦੋ ਮਿੰਟ, ਮੈਂ ਇੱਥੇ ਨਾ ਕਲਿੱਪ ਐਡ ਕਰੂੰਗੀ, ਇੱਥੇ ਕਲਿੱਪ ਐਡ ਕਰੂੰਗੀ। ਅੱਜ ਅੱਜ ਕੀ ਕਹਿ ਰਹੇ ਹੋ, ਅੱਜ ਕੀ ਕਹਿ ਰਹੇ ਹੋ? ਕਿਸਾਨ ਭਰਾ, ਕਿਸਾਨ ਭਰਾਵਾਂ ਦੇ ਕੰਮ ਨਹੀਂ ਹੋਏ। ਕਿਸਾਨੀ ਅੰਦੋਲਨ ਨੂੰ ਲੈ ਕੇ ਤੁਸੀਂ ਸੀ ਜਿਹੜੇ ਕਿ ਉਹਦਾ ਵਿਰੋਧ ਕਰਦੇ ਸੀ, ਕਿਸਾਨਾਂ ਨੂੰ ਮਾੜਾ ਕੌਣ ਬੋਲਦਾ ਸੀ? Amit Arora. ਅੱਜ ਕਿਸਾਨੀ ਭਰਾ ਯਾਦ ਆ ਗਏ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਉਹ ਬੰਦੇ ਨਹੀਂ ਦੇਖੇ ਜਿਹੜੇ ਐਮਪੀ ਮੈਂ ਮੰਤਰੀ ਹੋਣ ਬੀਜੇਪੀ ਦੇ, ਜਾਂ ਤੁਸੀਂ ਲਗਾ ਲਓ ਆ ਕੇ ਮੀਟਿੰਗਾਂ ਕਰਕੇ, ਜੇ ਇਹੀ ਹਿੰਦੂ ਜੱਟ ਹੁੰਦਾ, ਸ਼ੇਰ ਹੁੰਦਾ, ਕਿਸਾਨ ਭਰਾਵਾਂ ਦਾ ਮਸਲਾ ਹੱਲ ਕਰਦਾ। ਮੈਂ ਹੁਣ ਕਹਿੰਦਾ, ਮੈਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਆ, ਮੈਂ ਮੁੱਕਰਦਾ ਨਹੀਂ। ਮੇਰੀ ਮੇਰੀ ਗੱਲ ਸੁਣੋ।
ਆਪਾਂ ਕਹਿੰਦੇ ਕਿ ਰਾਜਨੀਤੀ ਲੀਡਰ ਕਿੱਦਾਂ ਦੇ ਹੁੰਦੇ ਨੇ, ਜਿਹੜੇ ਕਿ ਵੋਟਾਂ ਦੀ ਰਾਜਨੀਤੀ ਕਰਦੇ ਨੇ, ਉਹ ਕਿੱਦਾਂ ਦੇ ਲੀਡਰ ਹੁੰਦੇ ਨੇ, ਇਹ ਚਿਹਰਾ ਦੇਖ ਲਓ ਜੀ। ਪਹਿਲੇ ਕਿਸਾਨਾਂ ਨੂੰ ਮਾੜਾ ਬੋਲਣ ਵਾਲੇ ਤੇ ਅੱਜ ਉਹਨਾਂ ਨੂੰ ਕਿਸਾਨ ਭਰਾ ਆਖ ਰਹੇ ਨੇ।
ਜੇ ਹਾਂ ਮੇਰੇ ਪੰਜਾਬ ਨਾਲ ਵਿਤਕਰਾ ਕੀਤਾ ਜਾਏਗਾ।
ਸੋਚ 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 ਕਿੱਦਾਂ ਬਦਲੀ?
ਮੇਰੀ ਇੱਕ ਚੀਜ਼ ਮੇਰੀ ਸੋਚ ਨਹੀਂ ਬਦਲੀ, ਮੇਰੇ ਪੰਜਾਬ ਨਾਲ ਵਿਤਕਰਾ ਹੋ ਰਿਹਾ।
ਸੋਚ ਕਿੱਦਾਂ ਬਦਲੀ? ਤੁਹਾਨੂੰ ਯਾਦ ਹੈ ਕਿ ਦੋ ਤਕਰੀਬਨ ਦੋ ਸਾਲ ਪਹਿਲਾਂ ਇੰਟਰਵਿਊ ਕੀਤੀ ਸੀ?
ਮੇਰੇ- ਮੇਰੀ- ਪਹਿਲਾਂ ਗੱਲ ਤੇ ਸੁਣ ਲਓ, ਪਹਿਲਾਂ ਗੱਲ ਤੇ ਸੁਣ ਲਓ, ਜਾਂ ਆਪਣੀ ਸੁਣਾ ਲਓ ਜਾਂ ਮੇਰੀ ਸੁਣ ਲਓ।
ਦੋ ਸਾਲ ਪਹਿਲਾਂ ਇੰਟਰਵਿਊ 'ਚ ਤੁਸੀਂ ਕਿਸਾਨੀ ਅੰਦੋਲਨ ਨੂੰ ਮਾੜਾ ਕਹਿ ਰਹੇ ਹੋ।
ਪਹਿਲਾਂ ਗੱਲ ਤੇ- ਮੈਂ ਮਾੜਾ ਨਹੀਂ ਕਿਹਾ, ਮੈਂ ਮਾੜਾ ਨਹੀਂ ਕਿਹਾ, ਮੈਂ ਮਾੜਾ ਨਹੀਂ ਕਿਹਾ।
ਕਿਆ ਮੇਰੇ ਕੋ ਬੋਲ, ਮੇਰੇ ਕੋਲ ਇੰਟਰਵਿਊ ਹੈਗੀ ਹੈ।
ਮੈਂ- ਮੈਂ ਮਾੜਾ ਨਹੀਂ ਕਿਹਾ, ਤੁਸੀਂ ਮੇਰੀ ਗੱਲ ਨੂੰ ਸੋਚਿਆ ਨਹੀਂ। ਮੈਂ ਉਹ ਕਿਹਾ ਕਿ ਜਿੱਥੇ ਲੋੜ ਹੈ ਉੱਥੇ ਜਾ ਕੇ ਤੁਸੀਂ ਕਰੋ, ਲੋਕਾਂ ਨੂੰ ਪਰੇਸ਼ਾਨ ਨਾ ਕਰੋ। ਜੇ ਲੋਕੀ ਪਰੇਸ਼ਾਨ ਹੋਣਗੇ, ਜਨਤਾ ਪਰੇਸ਼ਾਨ ਹੋਏਗੀ ਤੇ ਕੀ ਬਣੂਗਾ? ਅੱਜ ਵਪਾਰੀ ਪਰੇਸ਼ਾਨ ਹੈ ਪੰਜਾਬ ਦਾ, ਅੱਜ ਮੇਰੇ ਕਿਸਾਨ ਭਰਾ ਪਰੇਸ਼ਾਨ ਨੇ ਪੰਜਾਬ ਦੇ। ਮਤਲਬ ਪੰਜਾਬ ਸੋਨੇ ਦੀ ਚਿੜੀਆ ਵੈ। ਮੈਂ ਕਹਿੰਦਾ ਇੰਨਾ ਟਾਈਮ ਬੀਜੇਪੀ ਨੇ ਦਸ ਸਾਲ ਕੱਢਤੇ, ਪਿੱਛੇ ਕਾਂਗਰਸ ਨੇ ਕੱਢਤੇ ਇੰਨੇ ਸਾਲ, ਕਿੱਥੇ ਸੀ? ਕੋਈ ਸੁਣਵਾਈ ਤੇ ਨਹੀਂ ਹੋਈ। ਅੱਜ ਇਹ ਪੰਜਾਬ ਨਾਲ ਵਿਤਕਰਾ ਹੋ ਰਿਹਾ ਵੈ, ਪੰਜਾਬ ਨਾਲ ਵਿਤਕਰਾ ਕਿਉਂ ਹੁੰਦਾ ਏ?
ਜਿਹੜੀਆਂ- ਜਿਹੜੀਆਂ-
ਅੱਜ ਪੰਜਾਬ ਦੀ ਜਨਤਾ ਨੇ ਮੂਡ ਬਣਾ ਲਿਆ ਵੈ ਕਿ ਮੈਂ ਸ਼ੇਰ ਨੂੰ ਲੋਕ ਸਭਾ ਪਹੁੰਚਾਣਾ ਵੈ। ਤੇ ਪੱਤਰਕਾਰ ਸਾਹਿਬ, ਤੁਸੀਂ ਵੀ ਇਹ ਗੱਲ ਕਰੋ ਕਿ ਲਾਇਨ ਸ਼ੇਰ ਜਾਵੇ ਉੱਥੇ ਗਰਜੇ, ਸਾਡੇ ਪੰਜਾਬ ਦੇ ਹੱਕਾਂ ਦੀ ਗੱਲ ਕਰੇ। ਇਹ ਚ ਪੰਜਾਬ ਦਾ ਵਾਧਾ ਵੈ, ਪੰਜਾਬ ਦੀ ਜਵਾਨੀ ਦਾ ਵਾਧਾ ਵੈ।
ਹੱਥ ਦਿਖਾਈਓ, ਹੱਥ ਦਿਖਾਈਓ ਏਦਾਂ।
ਕਿਉਂ?
ਮਿੱਠੀਆਂ ਗੋਲੀਆਂ ਤਾਂ ਨਹੀਂ ਲੈ ਕੇ ਆਏ ਜਿਹੜੀਆਂ ਤੁਸੀਂ ਦੇਣ ਲੱਗੇ ਹੋ ਲੋਕਾਂ ਨੂੰ, ਹਨਾ?
ਨਾ, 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 ਮੇਰੀ ਗੱਲ ਸੁਣੋ, ਮੇਰੀ- ਉਹ ਮੇਰੀ ਗੱਲ
ਲੋਕਾਂ ਨੇ ਨਹੀਂ ਲੈਣੀਆਂ ਇਹ ਮਿੱਠੀਆਂ ਗੋਲੀਆਂ ਨਹੀਂ ਲੈਣੀਆਂ, ਲੋਕਾਂ ਨੇ ਗੱਲਾਂ ਦੇ ਵਿੱਚ ਨਹੀਂ ਆਉਣਾ।
ਜੇ ਜਨਤਾ ਨੇ ਆਵਾਜ਼ ਨਿਕਲੀ ਨਾ, ਜਨਤਾ ਨੇ ਗੱਲ ਕਹੀ ਹੈ ਕਿ ਇਸ ਵਾਰੀ ਅਬਕੀ ਬਾਰ Amit Arora, ਤੇ ਇਹ ਕਿੱਥੋਂ ਆਵਾਜ਼ ਨਿਕਲੀ ਹੈ, ਕਿੱਥੋਂ ਨਾ ਕਿੱਥੋਂ ਗੱਲ ਹੋਈ ਹੈ।
ਟਾਈਟਲ ਕਿਸੇ ਹੋਰ ਦਾ ਚੋਰੀ ਕਰ ਲਿਆ, ਨਾਮ ਆਪਣਾ ਫਿੱਟ ਕਰ ਲਿਆ।
ਮੇਰੀ ਗੱਲ ਸੁਣੋ, ਇਹ ਟਾਈਟਲ ਜਨਤਾ ਦੇਗੀ। ਤੁਸੀਂ ਇਹ ਗੱਲ ਕਰੋ, ਜਨਤਾ ਜਨਾਰਦਨ, ਪੰਜਾਬ ਦੀ ਜਨਤਾ।
ਇਹ ਉਹ ਇੰਟਰਵਿਊ ਦੇ ਨੀਚੇ ਨਾ ਟਾਈਟਲ ਬਹੁਤ ਸਾਰੇ ਦੇ ਦਿੰਦੇ ਆ ਲੋਕਾਂ ਨੇ।
ਮੈਂ
ਅੱਛਾ, ਇੰਟਰਵਿਊ ਦਾ ਟਾਈਟਲ ਮੈਂ ਡਿਸਾਈਡ ਨਹੀਂ ਕਰਦੀ, ਲੈਟ the people decide ਕਿ ਉਹਨਾਂ ਨੂੰ ਡਿਸਾਈਡ ਕਰਨ ਦੋ ਕੀ ਲਿਖਣਾ ਚਾਹੁੰਦੇ ਨੇ, ਕੀ ਕਹਿਣਾ ਚਾਹੁੰਦੇ।
ਇਹ ਤਾਂ ਜਨਤਾ ਤੁਹਾਨੂੰ ਤੁਹਾਡੇ Ludhiana live ਚੈਨਲ ਨੇ ਦੱਸੇਗੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਹ ਪੱਤਰਕਾਰ ਸਾਹਿਬ ਦਾ ਜਵਾਬ ਜ਼ਰੂਰ ਦੇਣਾ ਹੈ, ਕਿਉਂਕਿ ਇਸ ਵਾਰੀ ਜੇ ਐਮਪੀ ਬਣੂਗਾ Ludhiana ਦੀ ਸੀਟ ਜਾਂ ਕੋਈ ਵੀ ਤੁਸੀਂ, ਮੈਂ ਕਹਿੰਦਾ ਤੁਹਾਡੇ ਚੈਨਲ ਇੱਕ ਚੀਜ਼ ਹੋਰ ਕਹਿਣਾ, ਜਿਹੜੀ ਮਰਜ਼ੀ ਸੀਟ ਤੋਂ ਤੁਹਾਡੇ ਚੈਨਲ ਇੱਕ ਚੀਜ਼ ਕਹਿ ਰਿਹਾ ਕਿ ਜਨਤਾ ਜਿੱਥੋਂ ਕਹੇਗੀ ਮੈਂ ਉੱਥੋਂ ਇਲੈਕਸ਼ਨ ਲੜੂੰਗਾ। ਪਰ ਮੈਂ ਇੱਕ ਚੀਜ਼ ਦਾ ਵਾਅਦਾ ਕਰਦਾ, ਮੈਂ ਉਹ ਸੀਟ ਦੀ ਗੱਲ ਨਹੀਂ, ਮੈਂ ਪੂਰੇ ਆਪਣੇ ਪੰਜਾਬ ਦੀ ਗੱਲ ਕਰੂੰਗਾ, ਇਹ ਵਾਅਦਾ, ਕਿਉਂਕਿ ਇਹ ਪੰਜਾਬ ਦਾ ਸ਼ੇਰ ਹੈ, ਇਹ ਲਾਇਨ ਹੈ। ਇਹ ਜਦੋਂ ਗਰਜੇਗਾ ਆਵਾਜ਼ਾਂ ਨਿਕ ਜਾਣਗੀਆਂ ਲੋਕ ਸਭਾ ਦੇ ਵਿੱਚ ਕਿ ਪੁੱਛਿਆ ਜਾਊਗਾ ਕਿੱਥੇ ਕਿੱਥੇ ਮੇਰਾ ਕਿਉਂ ਕੀਤਾ ਮੇਰੇ ਪੰਜਾਬ ਨਾਲ ਵਿਤਕਰਾ।
ਪਤਾ ਕੀ ਗੱਲ ਹੈ ਅਮਿਤ ਜੀ, ਅਸੀਂ ਨਾ ਛੋਟੇ ਜਦੋਂ ਹੁੰਦੇ ਸੀ ਕਹਾਣੀਆਂ ਸੁਣਦੇ ਸੀ, ਸ਼ੇਰ ਆਇਆ, ਸ਼ੇਰ ਆਇਆ, ਗਡਰੀਆ ਵਾਲਾ ਹਾਲ ਤਾਂ ਨਹੀਂ ਹੋ ਜਾਊਗਾ ਬਾਅਦ ਦੇ ਵਿੱਚੋਂ, ਹੈ ਨਾ, ਭੱਜ ਕੇ ਲੁੱਕ ਗਿਆ ਸ਼ੇਰ, ਕਿਤੇ ਨਜ਼ਰ ਹੀ ਨਹੀਂ ਆਇਆ।
ਮੇਰੀ ਪਹਿਲਾਂ- ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਸ਼ੇਰ ਨਾਲ ਡਰਦੇ ਆ, ਠੀਕ ਹੈ? ਸ਼ੇਰ ਨੂੰ ਜੇ ਜਨਤਾ ਪਸੰਦ ਕਰਦੀ ਹੈ, ਠੀਕ ਹੈ ਜੀ, ਲਾਇਨ ਨੂੰ ਜਨਤਾ ਪਸੰਦ ਕਰਦੀ ਹੈ, ਹਿੰਦੂ ਜੱਟ ਨੂੰ ਪਸੰਦ ਕਰਦੀ ਹੈ, ਤੇ ਇਹ ਪੰਜਾਬ ਦਾ ਸ਼ੇਰ ਹੈ। ਜਦੋਂ ਲੋਕ ਸਭਾ 'ਚ ਗਰਜੂਗਾ ਨਾ, ਆਵਾਜ਼ ਨਿਕਲੇਗੀ, ਤੁਸੀਂ ਇੱਕ ਚੀਜ਼ ਦੇਖਣਾ ਕਿ ਸਿਰਫ ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਹੱਕਾਂ ਲਈ ਗੱਲ ਨਿਕਲੇਗੀ ਕਿ ਮੇਰੇ ਪੰਜਾਬ ਦਾ ਹੱਕ ਇੱਥੇ ਰੱਖੋ, ਜਿਹੜਾ ਤੁਸੀਂ ਇੰਨੇ ਟਾਈਮ ਰਾਜ ਕੀਤਾ, ਜਿਹੜਾ ਸਾਡੇ ਪੰਜਾਬ ਨਾਲ ਹਮੇਸ਼ਾ
ਚੁੱਲੂ ਚੁੱਲੂ ਭਰ ਪਾਣੀ ਤੁਸੀਂ ਰੱਖਿਆ ਹੋਇਆ ਕਿ ਮੇਰੇ ਕੋਲ ਲੈ ਕੇ ਜਾਓਗੇ?
ਮੇਰੀ ਗੱਲ ਸੁਣੋ, ਇਹ ਤੇ ਜਨਤਾ ਤੁਹਾਨੂੰ ਖੁਦ ਇਹ ਜਨਤਾ ਤੁਹਾਨੂੰ ਖੁਦ ਦੱਸੇਗੀ, ਕਿਉਂਕਿ ਜਨਤਾ ਤੁਹਾਨੂੰ ਖੁਦ ਗੱਲ ਕਰੇਗੀ, ਕਿਉਂਕਿ ਇਸ ਵਾਰੀ ਜੇ ਜਨਤਾ ਨੇ ਮੂਡ ਬਣਾ ਲਿਆ ਤੇ Amit Arora ਜਿੱਤੂਗਾ।
ਚੁੱਲੂ ਭਰ ਪਾਣੀ ਰੱਖਿਆ ਹੋਇਆ? ਅੱਛਾ, ਪੰਜਾਬ ਨੂੰ ਕਿੱਦਾਂ ਦੀ ਤਰੱਕੀ ਦੇ ਰਾਹ ਤੇ ਦੇਖਣਾ ਚਾਹੁੰਦੇ ਹੋ? ਅਗਰ ਮਤਲਬ ਅਜਿਹਾ ਹੋ ਜਾਂਦਾ, ਵੈਸੇ ਤਾਂ ਕਦੇ ਇਹ ਹੋਣਾ ਨਹੀਂ, ਅਗਰ ਹੋ ਜਾਂਦਾ ਹੈ ਤੇ ਤੁਸੀਂ ਇਹ ਦੱਸੋ ਕੀ ਕੀ ਚੇਂਜ ਕਰੋਗੇ?
ਤੁਹਾਨੂੰ ਖੁਸ਼ੀ ਨਹੀਂ ਹੋਗੀ ਮੈਂ ਇਲੈਕਸ਼ਨ ਲੜਾਂਗਾ? ਇੱਕ ਚੀਜ਼ ਦੱਸੋ।
ਮੈਨੂੰ ਮੈਨੂੰ ਕਾਦੀ ਖੁਸ਼ੀ?
ਜੇ ਤੁਹਾਨੂੰ ਮੈਂ ਸੀਟ
ਮੈਨੂੰ ਨਾਰਾਜ਼ਗੀ ਵੀ ਕਾਦੀ, ਮੈਨੂੰ ਖੁਸ਼ੀ ਵੀ ਕਾਦੀ ਹੈ ਨਾ?
ਸੀਟ ਮੇਰੀ ਇੱਕ ਚੀਜ਼ ਦੱਸੋ, ਮੇਰੀ ਇੱਕ ਚੀਜ਼ ਦੱਸੋ, ਮੈਂ ਜਵਾਬ- ਪੰਜਾਬ ਨੂੰ ਚਾਹੇ ਜਿਹੜੀ ਮਰਜ਼ੀ ਸੈਂਟਰ ਸਰਕਾਰ ਬਣੀ ਹੈ, ਠੀਕ ਹੈ, ਹਮੇਸ਼ਾ ਪੰਜਾਬ ਨਾਲ ਵਿਤਕਰਾ ਕੀਤਾ।
ਤੁਸੀਂ ਮੈਨੂੰ ਦੱਸੋ, ਪੰਜਾਬ ਦੀ ਤਰੱਕੀ ਕਿਵੇਂ ਦੇਖਦੇ ਹੋ? ਮੇਰੇ ਸਵਾਲ ਦਾ ਜਵਾਬ ਦਿਓ, ਪੰਜਾਬ ਦੀ ਤਰੱਕੀ ਕਿਵੇਂ ਦੇਖਦੇ ਹਾਂ। ਹਾਂ।
ਉਹ ਵਿਤਕਰਾ ਜਿਹੜਾ ਪੰਜਾਬ ਨਾਲ ਹੋ ਰਿਹਾ ਵੈ, ਉਹਨੂੰ ਦੂਰ ਕਰਨ ਲਈ ਅੱਜ Amit Arora ਇਲੈਕਸ਼ਨ ਲੜ ਰਿਹਾ। ਨਹੀਂ ਤੇ ਮਨ ਦੇ ਵਿੱਚ ਵਿਚਾਰ ਕਿਉਂ ਮੇਰੇ ਇਦਾਂ ਆਏ ਕਿ ਮਨ ਦੇ ਵਿੱਚ ਮੈਂ ਇੱਕ ਚੀਜ਼ ਜੋੜਨੀ ਹੈ ਕਿ ਪੰਜਾਬ ਨਾਲ ਜਿਹੜਾ ਵਿਤਕਰਾ ਹੋ ਰਿਹਾ ਵੈ, ਉਹ ਵਿਤਕਰੇ ਨੂੰ ਦੂਰ ਕਰਨਾ ਹੈ ਕਿ ਪੰਜਾਬ ਨਾਲ ਮੇਰੇ ਵਿਤਕਰਾ ਕਿਉਂ ਹੋਇਆ। ਉਹ ਸਰਕਾਰਾਂ ਤੋਂ ਪੁੱਛੂੰਗਾ ਜਦੋਂ ਸ਼ੇਰ ਗਰਜੇਗਾ ਨਾ ਲੋਕ ਸਭਾ ਦੇ ਵਿੱਚ ਕਿ ਤੁਹਾਨੂੰ ਦਸ ਸਾਲ ਬਣਾਇਆ। ਇੱਕ ਚੀਜ਼ ਪਹਿਲਾਂ ਗੱਲ ਸੁਣ ਲਓ, ਗੱਲ ਸੁਣ ਲਓ, ਗੱਲ ਸੁਣ ਲਓ।
ਮੈਂ ਉਹੀ ਤਾਂ ਪੁੱਛ ਰਹੀ ਹਾਂ, ਮੈਂ ਉਹੀ ਤਾਂ ਪੁੱਛ ਰਹੀ ਹਾਂ, ਕਿੱਦਾਂ ਦਾ ਵਿਤਕਰਾ?
ਗੱਲ ਗੱਲ ਸੁਣ ਲਓ ਕਿ ਤੁਸੀਂ ਮੇਰੇ ਪੰਜਾਬ ਨਾਲ ਵਿਤਕਰਾ ਕੀਤਾ, ਮੇਰੇ ਪੰਜਾਬ ਦਾ ਹੱਕ ਇੱਥੇ ਰੱਖ। ਮੈਂ ਆਪਣੇ ਪੰਜਾਬ ਦਾ ਹੱਕ ਲੈਣ ਆਇਆ ਵਾਂ। ਮੈਨੂੰ ਪੰਜਾਬ ਦੀ ਜਨਤਾ ਨੇ ਬਣਾਇਆ ਹੈ, ਕਿ ਪੰਜਾਬ ਦੀ ਜਨਤਾ ਨੇ ਭੇਜਿਆ ਹੈ ਕਿ Amit Arora ਇਸ ਵਾਰੀ ਗਰਜ।
ਕਿਸੇ- ਕਿਸੇ ਪਾਰਟੀ ਨੇ ਤਾਂ ਨਹੀਂ ਭੇਜਿਆ?
ਪੰਜਾਬ ਦੀ ਜਨਤਾ ਜਨਾਰਦਨ, ਕੋਈ ਆਪਣੇ ਆਪ ਨਹੀਂ ਬਣਦਾ, ਕੋਈ ਕਿਸੇ ਨੂੰ ਨਹੀਂ ਬਣਾਉਂਦਾ। ਜੇ ਮੇਰੇ ਠਾਕੁਰ ਜੀ ਦਾ, ਮੇਰੇ ਬਾਂਕੇ ਬਿਹਾਰੀ ਦਾ ਆਸ਼ੀਰਵਾਦ ਹੈ ਨਾ, ਜੋ ਉਹੀ ਕਿਰਪਾ ਮੇਰੇ ਤੇ ਬਰਸਣੀ ਹੈ ਠਾਕੁਰ ਜੀ ਦੀ। ਜੇ ਠਾਕੁਰ ਜੀ ਨੇ ਕਿਹਾ ਕਿ ਚੱਲ ਮੈਦਾਨ ਮੇ, ਤੇ ਅੱਜ ਮੈਦਾਨ 'ਚ ਸਿਰਫ ਜਾ ਰਿਹਾ Amit Arora.
ਕਿਸੇ ਪਾਰਟੀ ਦੇ ਨਾਲ ਚੋਣ ਲੜੋਗੇ ਜਾਂ ਫਿਰ ਇੰਡੀਵਿਜੂਅਲੀ?
ਇਹ ਤਾਂ ਚਲੋ ਜੀ, ਮੈਂ ਕਹਿੰਦਾ ਕਿ ਹਜੇ ਜਿਹੜੀ ਚਰਚਾਵਾਂ ਚੱਲ ਰਹੀਆਂ ਵੈ, ਸੋਚਾਂਗੇ, ਵਿਚਾਰ ਕਰਾਂਗੇ, ਮੀਟਿੰਗਾਂ ਹੋਣਗੀਆਂ, ਫਿਰ ਮੀਟਿੰਗਾਂ ਕਰਕੇ ਜਦੋਂ ਇੱਕ ਸਮੇਂ ਤੈਅ ਕਰਾਂਗੇ, ਉਹ ਵੀ ਤੁਹਾਡੇ ਚੈਨਲ ਲਈ ਕਹਿਣ ਲੱਗਾ ਕਿ ਜੋ ਉਸ ਤੋਂ ਬਾਅਦ ਇੰਟਰਵਿਊ ਤੁਹਾਡੇ ਚੈਨਲ ਜ਼ਰੂਰ ਦੇਣਾ ਹੈ ਕਿ ਜਨਤਾ ਨੂੰ ਸਵਾਲ ਪੁੱਛਾਂਗਾ ਕਿਹੜੀ ਹੌਟ ਸੀਟ ਤੋਂ ਮੈਂ ਚੁਣਾਵ ਲੜਾਂ, ਕਿਹੜੀ ਪਾਰਟੀ ਤੋਂ ਲੜਾਂ, ਜਿੱਥੇ ਮੇਰੀ ਜਨਤਾ ਮੈਨੂੰ ਜਵਾਬ ਦੇਗੀ। ਜੇ ਆਜ਼ਾਦ ਕਹੇਗੀ, ਆਜ਼ਾਦ ਖੜੂੰਗਾ।
ਹੌਟ ਸੀਟ ਵਾਲਾ ਚਿਹਰਾ ਦੇਖ ਲਓ ਪਹਿਲੇ, ਹੌਟ ਸੀਟ ਵਾਲਾ ਚਿਹਰਾ ਦੇਖ ਲਓ।
ਸੁਣ ਲਓ ਜੀ, ਸੁਣ ਲਓ, ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿਉਂਕਿ ਮੈਂ ਜਿੱਤਣਾ ਹੈ। ਮੈਨੂੰ ਠਾਕੁਰ ਜੀ ਦਾ ਆਸ਼ੀਰਵਾਦ ਹੈ, ਬਿਹਾਰੀ ਦਾ ਇੰਨੀ ਕਿਰਪਾ ਹੈ ਮੇਰੇ ਤੇ ਠਾਕੁਰ ਜੀ ਦੀ।
ਐਡੀ ਜ਼ਿਆਦਾ ਖੁਸ਼ੀ ਹੈ ਕਿ ਖੁਸ਼ੀ ਬਿਆਨ ਕਰਦੇ ਹੋਏ ਹਾਸਾ ਨਿਕਲੀ
ਮੈਂ ਇਸੀ ਗੱਲ ਤੇ ਸਗੋਂ ਪ੍ਰਿਯੰਕਾ ਜੀ ਵੀ ਖੁਸ਼ ਨੇ ਅੱਜ ਦੇ, ਤੁਸੀਂ ਵੀ ਖੁਸ਼।
ਕਿਉਂਕਿ ਤੁਹਾਡਾ ਹਾਸਾ
ਮੈਂ ਹਾਸਾ ਨਹੀਂ, ਮਤਲਬ ਮੈਂ ਖੁਸ਼ ਤਾਂ ਵਾਂ ਕਿ ਇਸ ਵਾਰੀ ਐਮਪੀ ਮੈਂ ਬਣਨਾ ਹੈ, ਇਸ ਲਈ ਖੁਸ਼ ਹਾਂ।
ਚਲੋ ਛੱਡੋ, ਐਮਪੀ ਦੀਆਂ ਗੱਲਾਂ ਨੂੰ ਆਪਾਂ ਸਾਈਡ ਤੇ ਰੱਖਦੇ ਹਾਂ। ਆਪਾਂ ਗੱਲ ਕਰਦੇ ਹਾਂ ਕਿ ਅ, ਜੇਕਰ ਅ, ਲੋਕ ਸਭਾ ਕੈਂਡੀਡੇਟ ਤਾਂ ਤੁਹਾਨੂੰ ਪਤਾ ਹੋਣਾ ਕਿ ਕੀ ਕਹਿੰਦੇ ਆ, ਮੈਂਬਰ ਆਫ ਪਾਰਲੀਮੈਂਟ ਇਹਨੂੰ ਕਿਹਾ ਜਾਂਦਾ ਨਾ, ਕੀ ਕੀ ਉਸ ਦੇ ਕੰਮ ਕੀ ਹੁੰਦੇ ਨੇ, ਕਿਵੇਂ ਕੰਮ ਕਰਦਾ ਉਹ, ਕੁਝ ਪਤਾ ਨਹੀਂ? ਤੇ ਜੇਕਰ ਤੁਸੀਂ ਪੰਜਾਬ ਦੇ ਵਿੱਚ ਕਰੋਗੇ ਕੰਮ ਤੇ ਕਿਹੜੇ ਪਹਿਲ ਦੇ ਆਧਾਰ ਤੇ ਕਰੋਗੇ?
ਤੁਹਾਨੂੰ ਪੱਤਰਕਾਰੀ ਕਰਦੇ ਕਿੰਨਾ ਟਾਈਮ ਹੋ ਗਿਆ?
ਤੁਸੀਂ ਜ- ਮੇਰੇ ਸਵਾਲ ਦਾ ਜਵਾਬ ਮੇਰੇ ਸਵਾਲ ਦਾ ਜਵਾਬ ਨਹੀਂ।
ਤੁਹਾਨੂੰ ਸਵਾਲ ਪੁੱਛਣਾ ਹੈ। ਅੱਜ ਮੈਂ ਤੁਹਾਨੂੰ ਸਵਾਲ ਪੁੱਛਣਾ ਹੈ।
ਪੱਤਰਕਾਰ ਪੱਤਰਕਾਰ ਕੌਣ ਹੈ?
ਪੱਤਰਕਾਰੀ ਕਰਦੇ ਕਿੰਨਾ- ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਨਾ।
ਪੱਤਰਕਾਰ ਕੌਣ ਹੈ? ਮੈਂ ਉਹੀ ਕਹਿੰਦੀ ਆ ਕਿ ਇਲੈਕਸ਼ਨ ਕਿਹਨੇ ਲੜਨੇ ਆ?
ਮੇਰੀ ਗੱਲ ਸੁਣੋ, ਇਲੈਕਸ਼ਨ ਤਾਂ ਜਦੋਂ ਲੜਨੇ ਆ ਤੁਸੀਂ, ਆਖਰ ਸਭ ਦਾ ਜਿੰਨੇ ਵੀ ਮੈਂ ਕਹਿੰਦਾ ਨੇਤਾ ਨੇ, ਪਹਿਲੀ ਗੱਲ ਹੈ ਮੈਂ ਨੇਤਾ ਨਹੀਂ ਆ, ਮੈਂ ਜਨਤਾ ਦਾ ਬੇਟਾ ਵਾਂ।
ਇਲੈਕਸ਼ਨ
ਨੇਤਾ ਤੇ ਮੈਂ ਆਪਣੇ ਨੂੰ ਕਦੀ ਕਹਿਣਾ ਹੀ ਨਹੀਂ ਨਾ। ਮੇਰੀ ਤਾਂ ਜਿੱਥੇ ਮਰਜ਼ੀ ਕੋਈ ਬਾਂਹ ਫੜ ਕਵੇ, ਅਮਿਤ ਤੇ ਮੇਰਾ ਕੰਮ ਰੁਕਿਆ ਹੋਇਆ, ਮੇਰਾ ਕੰਮ ਕਰਾ, ਕਿਉਂਕਿ ਉਹ ਆਪਣਾ ਪੁੱਤਰ ਸਮਝੇਗਾ ਮੈਨੂੰ ਕਿ ਇਹ ਪੁੱਤਰ ਹੈ, ਅਸੀਂ ਭੇਜਿਆ ਹੈ, ਆਪਣਾ ਜਿੱਦਾਂ ਮਰਜ਼ੀ ਕੰਮ ਕਰਾਵੇ ਔਰ Amit Arora ਕੰਮ ਕਰੇਗਾ। ਅੱਧੀ ਰਾਤ ਪਹਿਲੀ ਬੈਲ ਤੇ ਫੋਨ ਚੱਕਿਆ ਜਾਏਗਾ, ਇੰਨਾ ਵਾਂਗੂ ਨਹੀਂ ਕਿ ਫੋਨ ਚੱਕਣਾ ਹੀ ਬੰਦ ਕਰਨ ਦੇ। ਵੋਟ ਲੈਣੀ ਹੈ ਤੇ ਨੇਤਾ ਅਗਰ ਭੁੱਲ ਹੀ ਜਾਂਦੇ ਨੇ।
ਆਪਾਂ ਉਹ ਕੰਮ ਨਹੀਂ ਕਰਨਾ। ਆਪਾਂ ਕੰਮ ਕਰਨਾ ਆਪਣੇ ਪੰਜਾਬ ਦੀ ਜਨਤਾ ਲਈ, ਆਪਣੇ ਦੇਸ਼ ਦੀ, ਉਹ ਕੰਮ ਕਰਕੇ ਦਿਖਾਣਾ।
ਅੱਛਾ, ਅ, ਤੁਹਾਨੂੰ ਪਤਾ ਹੈ ਬੀਤੇ ਦਿਨੀ ਤੁਹਾਨੂੰ ਚੁੰਮਿਆਂ ਵਾਲੀ ਭਾਬੀ ਵੱਲੋਂ ਵੀ ਲਲਕਾਰ ਮਾਰੀ ਗਈ ਸੀ, ਉਹਨਾਂ ਵੱਲੋਂ ਵੀ ਕਿਹਾ ਗਿਆ ਸੀ ਕਿ ਉਹ ਵੀ ਲੋਕ ਸਭਾ ਸੀਟ ਦੇ ਲਈ ਖੜੇ ਹੋ ਰਹੇ ਆ, Amit Arora ਦੇ ਖਿਲਾਫ ਖੜੀ ਹੋਵਾਂਗੀ। ਇਦਾਂ ਦੇ ਕੈਂਡੀਡੇਟ ਦਾ ਸਾ- ਉਹ ਕਰੋਗੇ ਹੁਣ ਤੁਸੀਂ?
ਐਕਚੁਅਲੀ ਚੱਕਰ ਹੈ ਕਿ ਸਮਝੇ ਨਹੀਂ, ਸ਼ੇਰ ਦਾ ਕੰਮ ਹੈ ਬੋਲਣਾ, ਠੀਕ ਹੈ ਜੀ। ਜਨਤਾ ਬਹੁਤ ਕੁਝ ਬੋਲਦੀ ਹੈ। ਜੇ ਮੈਂ ਪਰਵਾਹ ਕਰਨ ਲੱਗ ਗਿਆ ਨਾ, ਇਹ ਕੋਈ ਇਹ ਫਲਾਣ ਬੋਲਦਾ, ਕੋਈ ਇਹ ਬੋਲਦਾ, ਫਿਰ ਤੇ ਮੈਂ ਸਾਰੀ ਰਾਤ ਸੋਵਾਂ ਹੀ ਨਾ, ਟੈਨਸ਼ਨ 'ਚ ਹੀ ਰਵਾਂ। ਪਰਵਾਹ ਨਹੀਂ ਕਰਦਾ। ਸ਼ੇਰ ਜਦੋਂ ਲੋਕ ਸਭਾ 'ਚ ਗਰਜੇਗਾ ਨਾ ਪੰਜਾਬ ਦੇ ਹੱਕ ਲਈ, ਉਹ ਆਵਾਜ਼ ਦੇਖਣਾ ਕਿ ਪੰਜਾਬ ਦਾ ਪੁੱਤਰ, ਮੇਰੀ ਗੱਲ ਸੁਣੋ, ਹੱਕ ਜਿਹੜੇ, ਸੁਣੋ ਸੁਣੋ ਸੁਣੋ, ਜਿਹੜੇ ਪੰਜਾਬ ਦੇ ਪ੍ਰੋਜੈਕਟ ਅੱਜ ਤੱਕ ਪਾਸ ਨਹੀਂ ਹੋਏ, ਜਿਨ੍ਹਾਂ ਦੇ ਫੰਡਿੰਗ ਪਹਿਲਾਂ ਤੇ ਉਹਨਾਂ ਕੋਲ ਪੁੱਛਿਆ ਜਾਏਗਾ।
ਮੈਂ ਉਹੀ ਤਾਂ ਪੁੱਛ ਰਹੀ ਹਾਂ ਕਿ ਕਿੱਦਾਂ ਦੇ ਹੱਕ ਲੈ ਕੇ ਦੋਗੇ ਪੰਜਾਬ ਨੂੰ, ਕਿੱਦਾਂ ਦੇ ਹੱਕਾਂ ਦੀ ਗੱਲ ਕਰੋਗੇ?
ਤੇਰਾਂ ਐਮਪੀ, ਸੁਣ ਲਓ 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 ਸੁਣੋ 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 ਸੁਣੋ।
ਅੱਛਾ, ਚਲੋ ਚਲੋ, ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ। ਇਹ ਇਹ ਮੈਂ ਪ੍ਰੋਜੈਕਟ ਤੋਂ ਪਹਿਲਾਂ ਸਵਾਲ ਪੁੱਛਦੀ ਹਾਂ, ਦੋ ਮਿੰਟ ਦੋ। ਅੱਛਾ, ਮੈਨੂੰ ਇਹੀ ਦੱਸ ਦਿਓ, ਪੰਜਾਬ ਤੇ ਕਿੰਨੇ ਹਜ਼ਾਰ ਕਰੋੜ ਦਾ ਕਰਜ਼ਾ ਹੁਣ ਦੀ ਰੇਟ ਦੇਵੇ?
ਮੈਂ ਕੀ ਕਹਿੰਦਾ ਜੀ, ਮੇਰੀ ਗੱਲ ਇਹ ਤੁਸੀਂ ਮੇਰੀ, ਪੰਜਾਬ ਦੇ ਹਾਲਾਤ ਬਹੁਤ ਵਧੀਆ ਸਾਡੇ ਪੰਜਾਬ।
ਅੱਜ ਦੀ ਗੱਲ ਕਰਦੇ ਆ, ਪੰਜਾਬ ਦੇ ਹਾਲਾਤਾਂ ਬਾਰੇ ਗੱਲ ਕਰਦੇ ਆ, ਕਿੰਨੇ ਹਜ਼ਾਰ ਕਰੋੜ ਦਾ ਕਰਜ਼ਾ ਹੈ?
ਪਹਿਲਾਂ ਗੱਲ ਤੇ ਸੁਣ ਲਓ, ਪੰਜਾਬ ਨੂੰ ਇੱਕ ਵਧੀਆ ਡਾਇਮੰਡ ਸੀਐਮ ਮਿਲਿਆ ਵਾ, ਮੈਂ ਉਹਦੀ ਹਮੇਸ਼ਾ ਤਾਰੀਫ ਕਰਦਾ।
ਮੈਂ
ਸੁਣੋ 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 ਸੁਣੋ, ਮੇਰੀ ਗੱਲ ਤੇ ਸੁਣ ਲਓ, ਕੋਈ ਕਰਜ਼ਾ ਨਹੀਂ ਹੈਗਾ, ਕਰਜ਼ ਮੁਕਤ ਪੰਜਾਬ ਹੋ ਰਿਹਾ ਹੈ।
ਪੰਜਾਬ ਤੇ ਕਿੰਨੇ ਹਜ਼ਾਰ ਕਰੋੜ ਦਾ ਕਰਜ਼ਾ ਹੈ?
ਤੁਹਾਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਦੇਖੋ ਤਰਤਾਲੀ ਪੰਤਾਲੀ ਪੰਤਾਲੀ ਹਜ਼ਾਰ ਦੇਖੋ ਕਿੱਦਾਂ ਮਾਨ ਸਾਹਿਬ ਨੌਕਰੀਆਂ ਕੱਢ ਰਹੇ ਨੇ।
ਅੱਛਾ ਅੱਛਾ, ਅੱਜ ਦੀ ਰੇਟ ਦੇ ਵਿੱਚ ਕਿੰਨਾ ਕਰਜ਼ਾ ਹੈ?
ਮੇਰੀ ਗੱਲ ਸੁਣੋ, ਮੇਰੀ ਗੱਲ ਤੇ ਸੁਣ ਲਓ,
ਹੌਟ ਸੀਟਾਂ, ਹੌਟ ਸੀਟਾਂ ਦੀ ਗੱਲ ਬਾਅਦ ਚੋਂ ਕਰਾਂਗੇ। ਇਹ ਦੱਸੋ, ਲੁਧਿਆਣੇ ਦੇ ਵਿੱਚ ਮੇਨਲੀ ਪ੍ਰੋਜੈਕਟ ਹੁਣ ਕਿਹੜਾ ਪਾਸ ਹੋਇਆ?
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਸਾਰੇ ਜਵਾਬ ਦੇ ਰਿਹਾ, ਪਹਿਲਾਂ ਗੱਲ ਸੁਣੋ, ਗੱਲ ਸੁਣੋ। ਮਾਨ ਸਾਹਿਬ ਨੇ ਕਿੰਨਾ ਵਧੀਆ ਕੰਮ ਕੀਤਾ।
ਹੂੰ
ਮਾਨ ਸਾਹਿਬ ਜਿਹੜਾ ਕੰਮ ਕਰ ਰਹੇ ਨੇ ਪੰਜਾਬ ਲਈ, ਵਧੀਆ ਕੰਮ ਕਰ ਰਹੇ ਆ।
ਹਾਂ
ਮੈਂ ਕਹਿੰਦਾ ਚਲੋ ਮੈਂ ਉਸ ਪਾਰਟੀ ਤੋਂ ਕੀ ਲੈਣਾ ਕੀ ਨਹੀਂ ਲੈਣਾ, ਕਿਉਂਕਿ ਮੈਂ ਤਾਰੀਫ ਕਰਨੀ ਸਿਰਫ ਮਾਨ ਸਾਹਿਬ ਦੀ, ਠੀਕ ਹੈ ਨਾ ਜੀ, ਕਿਉਂਕਿ ਉਹਨਾਂ ਨੇ ਇੱਕ ਵਧੀਆ ਪ੍ਰੋਜੈਕਟ, ਵਧੀਆ ਕੰਮ ਕੀਤਾ ਵਾ।
ਹਾਂ
ਤੇ ਜਿਹੜਾ ਹੁਣ Amit Arora ਲੋਕ ਕੰਮ ਕਰਨ ਜਾ ਰਿਹਾ ਵਾ, ਇੱਕ ਪੰਜਾਬ ਦੀ ਜਨਤਾ ਦੀ ਆਵਾਜ਼ ਹੈ ਕਿ ਇਸ ਵਾਰੀ ਜੇ Amit Arora ਖੜੇਗਾ, ਆਪਾਂ ਸੀਟ ਜਿਤਾਣੀ Amit Arora ਨੂੰ, ਕਿਉਂਕਿ ਹੁਣ ਜਨਤਾ ਦੀ ਆਵਾਜ਼ ਇਸ ਲਈ ਬਣ ਰਹੀ ਹੈ ਕਿ Amit Arora ਇਲੈਕਸ਼ਨ ਲੜੇ ਔਰ Amit Arora, ਪੰਜਾਬ ਦੀ ਜਿਹੜੀ ਜਨਤਾ ਹੈ ਉਹ ਇਹ ਚਾਹੁੰਦੀ ਹੈ ਕਿ ਇਸ ਵਾਰੀ Amit Arora ਐਮਪੀ ਬਣੇ।
ਜੀ ਜੀ ਜੀ। ਸੋ ਮੈਨੂੰ ਤਾਂ ਨਹੀਂ ਪਤਾ ਕਿ ਪੰਜਾਬ ਦੀ ਜਨਤਾ ਦੀ ਆਖਿਰਕਾਰ ਕੀ ਆਵਾਜ਼ ਹੈ, ਪਰ ਜੇਕਰ ਤੁਸੀਂ ਚਾਹੁੰਦੇ ਹੋ ਕਿ Amit Arora ਜਿਹੜਾ ਕਿ ਇਲੈਕਸ਼ਨ ਲੜੇ, ਕਿਉਂਕਿ ਇਹ ਕਹਿੰਦੇ ਨੇ ਕਿ ਜਨਤਾ ਦੇ ਮੈਨੂੰ ਫੋਨ ਆ ਰਹੇ ਨੇ, ਜਨਤਾ ਕਹਿ ਰਹੀ ਹੈ, ਔਰ ਕਮੈਂਟ ਕਰਕੇ ਤੁਸੀਂ ਦੱਸੋ ਕਿ ਤੁਸੀਂ ਦੇਖਣਾ ਚਾਹੁੰਦੇ ਹੋ ਅਜਿਹੇ ਕੈਂਡੀਡੇਟ ਨੂੰ ਅ, ਕਿਸੇ ਲੋ- ਪੰਜਾਬ ਦੀ ਹੌਟ ਸੀਟ ਤੇ। ਅ, ਸੋ ਤੁਹਾਡੇ ਕਮੈਂਟ ਹੀ ਜਿਹੜੇ ਕਿ ਇਹਨਾਂ ਨੂੰ ਜਵਾਬ ਦੇਣਗੇ। ਕਮੈਂਟ ਜ਼ਰੂਰ ਕਰਨਾ, ਵੀਡੀਓ ਚੰਗੀ ਲੱਗੀ ਹੈ ਤਾਂ ਸ਼ੇਅਰ ਵੀ ਜ਼ਰੂਰ ਕਰ ਦੇਣਾ। ਧੰਨਵਾਦ।